ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋਸ਼ਲ ਟੀਵੀ ਪੰਜਾਬੀ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਸੋ ਦੋਸਤੋ, ਇੱਕ ਖਾਸ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ। ਪੰਜ ਸੌ ਰੁਪਏ ਤੁਹਾਨੂੰ ਫ੍ਰੀ ਦੇ ਵਿੱਚ ਮਿਲਣਗੇ, ਹਰ ਰੋਜ਼ ਮਿਲਣਗੇ। ਸੋ ਸਰਕਾਰ ਵੱਲੋਂ ਸਕੀਮ ਜਿਹੜੀ ਆ ਸ਼ੁਰੂ ਕੀਤੀ ਗਈ ਆ। ਤੁਹਾਨੂੰ ਦੱਸ ਦਈਏ ਕਿ ਇਹ ਸਕੀਮ ਪਿਛਲੇ ਸਾਲ ਕੇਂਦਰ ਸਰਕਾਰ ਵੱਲੋਂ ਜਿਹੜੀ ਆ ਸ਼ੁਰੂ ਕੀਤੀ ਗਈ ਸੀ ਤੇ ਪੂਰੇ ਭਾਰਤ ਭਰ ਦੇ ਵਿੱਚ ਇਹ ਸਕੀਮ ਜਿਹੜੀ ਆ ਲਾਗੂ ਕੀਤੀ ਹੋਈ ਆ। ਸੋ ਬਹੁਤ ਲੋਕ ਇਹ ਸਕੀਮ ਤੋਂ ਅਣਜਾਣ ਨੇ ਤੇ ਜਿਨ੍ਹਾਂ ਲੋਕਾਂ ਨੂੰ ਇਸ ਸਕੀਮ ਬਾਰੇ ਨਹੀਂ ਪਤਾ, ਅੱਜ ਉਹਨਾਂ ਦੇ ਲਈ ਇਹ ਵੀਡੀਓ ਖਾਸ ਹੋਣ ਵਾਲੀ ਆ। ਤੁਹਾਨੂੰ ਇਹ ਵੀਡੀਓ ਦੇ ਨਾਲ ਬਹੁਤ ਜ਼ਿਆਦਾ ਲਾਭ ਮਿਲਣ ਵਾਲਾ ਤੇ ਤੁਹਾਨੂੰ ਫ੍ਰੀ ਦੇ ਵਿੱਚ ਪੰਜ ਸੌ ਰੁਪਏ ਰੋਜ਼ਾਨਾ ਜਿਹੜੇ ਨੇ ਮਿਲਣਗੇ, ਯਾਨੀ ਕਿ ਇੱਕ ਮਹੀਨੇ ਦੇ ਵਿੱਚ ਪੰਦਰਾਂ ਹਜ਼ਾਰ ਰੁਪਏ ਤੁਸੀਂ ਫ੍ਰੀ ਦੇ ਵਿੱਚ ਇਸ ਸਕੀਮ ਦਾ ਲਾਭ ਜਿਹੜਾ ਉਠਾ ਸਕਦੇ ਹੋ। ਸੋ ਕਿਹੜੀ ਸਕੀਮ ਆ, ਪੂਰੀ ਜਾਣਕਾਰੀ ਤੁਹਾਨੂੰ ਅੱਜ ਇਸ ਖਾਸ ਵੀਡੀਓ ਦੇ ਵਿੱਚ ਅਸੀਂ ਦੱਸਾਂਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਨਿੱਕੀ ਜਿਹੀ ਗੁਜ਼ਾਰਿਸ਼ ਹੈ ਕਿ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਤਾਂ ਜਲਦੀ ਜਲਦੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਦੇਰੀ ਨਾ ਕਰਦੇ, ਲੈ ਚੱਲਦੇ ਆ ਤੁਹਾਨੂੰ ਸਿੱਧਾ ਮੇਨ ਅਪਡੇਟ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਸਤੰਬਰ ਦੋ ਹਜ਼ਾਰ ਤੇਈ ਚ ਸਰਕਾਰ ਨੇ ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ ਜਿਹੜੀ ਆ ਸ਼ੁਰੂ ਕੀਤੀ ਸੀ। ਤੁਹਾਨੂੰ ਦੱਸ ਦਈਏ ਕਿ ਜਿਹੜੀ ਇਹ ਸਕੀਮ ਦਾ ਨਾਮ ਆ ਜੀ ਵਿਸ਼ਵਕਰਮਾ ਯੋਜਨਾ, ਜਿਹੜੀ ਕਿ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਸਤੰਬਰ ਮਹੀਨੇ ਦੇ ਵਿੱਚ ਜਿਹੜੀ ਆ ਸ਼ੁਰੂ ਕੀਤੀ ਗਈ ਸੀ ਤੇ ਕੇਂਦਰ ਸਰਕਾਰ ਵੱਲੋਂ ਇਹ ਸਕੀਮ ਜਿਹੜੀ ਆ ਸ਼ੁਰੂ ਕੀਤੀ ਗਈ ਸੀ। ਤੇ ਇਹ ਸਕੀਮ ਦਾ ਮਕਸਦ ਸਰਕਾਰ ਕਾਰੋਬਾਰ ਸ਼ੁਰੂ ਕਰਨ ਲਈ ਸਸਤੀ ਵਿਆਜ ਦਰਾਂ 'ਤੇ ਜਿਹੜੀ ਆ ਕਰਜ਼ਾ ਇਹ ਦਿੰਦੀ ਆ। ਸੋ ਜਿਹੜਾ ਇਸ ਸਕੀਮ ਦਾ ਮੇਨ ਮਕਸਦ ਆ, ਸਰਕਾਰ ਨੇ ਰਵਾਇਤੀ ਹੁਨਰ ਨੂੰ ਵਧਾਉਣ ਦੇ ਉਦੇਸ਼ ਨਾਲ ਜਿਹੜੀ ਇਹ ਯੋਜਨਾ ਸ਼ੁਰੂ ਕੀਤੀ ਹੈ। ਇਸ ਸਕੀਮ ਦਾ ਲਾਭ ਅਠਾਰਾਂ ਵਪਾਰੀਆਂ ਨੂੰ ਮਿਲੇਗਾ। ਸੋ ਅਠਾਰਾਂ ਤਰ੍ਹਾਂ ਦੇ ਵਪਾਰੀਆਂ ਨੂੰ ਇਹ ਸਕੀਮ ਦਾ ਲਾਭ ਮਿਲੂਗਾ ਤੇ ਉਹਨਾਂ ਨੂੰ ਕਾਰੋਬਾਰ ਸ਼ੁਰੂ ਕਰਨ ਲਈ ਸਰਕਾਰ ਵੱਲੋਂ ਤਿੰਨ ਲੱਖ ਰੁਪਏ ਦਾ ਜਿਹੜਾ ਕਰਜ਼ਾ ਦਿੱਤਾ ਜਾਂਦਾ। ਇਸ ਸਕੀਮ 'ਚ ਲਾਭਪਾਤਰੀਆਂ ਨੂੰ ਕਰਜ਼ੇ ਦੇ ਨਾਲ ਨਾਲ ਸਕਿੱਲ ਟ੍ਰੇਨਿੰਗ ਵੀ ਜਿਹੜੀ ਆ ਉਹ ਦਿੱਤੀ ਜਾਂਦੀ ਆ ਤੇ ਹਰ ਰੋਜ਼ ਤੁਹਾਨੂੰ ਪੰਜ ਸੌ ਰੁਪਏ ਜਿਹੜੇ ਨੇ ਉਹ ਸਕਿੱਲ ਟ੍ਰੇਨਿੰਗ ਦੇ ਦੌਰਾਨ ਜਿਹੜੇ ਨੇ ਮੁਫਤ ਦੇ ਵਿੱਚ ਸਰਕਾਰ ਵੱਲੋਂ ਦਿੱਤੇ ਜਾਂਦੇ ਨੇ। ਪ੍ਰਧਾਨ ਮੰਤਰੀ ਕਿਸਾਨ ਯੋਜਨਾ ਤਹਿਤ ਲਾਭਪਾਤਰੀਆਂ ਨੂੰ ਹੁਨਰ ਸਿਖਲਾਈ ਦਿੱਤੀ ਜਾਂਦੀ ਹੈ। ਸਿਖਲਾਈ ਦੇ ਨਾਲ ਹੀ ਲਾਭਪਾਤਰੀਆਂ ਨੂੰ ਪੰਜ ਸੌ ਰੁਪਏ ਦਾ ਸਟਾਈਪੈਂਡ ਵੀ ਜਿਹੜਾ ਮਿਲਦਾ। ਇਸ ਤੋਂ ਇਲਾਵਾ ਸਰਕਾਰ ਟੂਲ ਕਿੱਟ ਖਰੀਦਣ ਲਈ ਪੰਦਰਾਂ ਹਜ਼ਾਰ ਰੁਪਏ ਵੀ ਜਿਹੜੀ ਆ ਦਿੰਦੀ ਆ। ਇਸ ਸਕੀਮ ਨੂੰ ਇਨਸੈਂਟਿਵ ਦੇਣ ਦੀ ਵੀ ਵਿਵਸਥਾ ਹੈ। ਸੋ ਜਿਹੜੀ ਆ ਯੋਗਤਾ ਮਾਪਦੰਡ ਇਸ ਸਕੀਮ ਦਾ ਕੀ ਆ, ਯੋਜਨਾ ਦੇ ਲਾਭ ਹੇਠ ਦਿੱਤੇ ਗਏ ਹੁਨਰਮੰਦਾਂ ਨੂੰ ਮਿਲਦਾ। ਸੋ ਕਿਹੜੇ ਕਿਹੜੇ ਲੋਕ ਇਹ ਸਕੀਮ ਦਾ ਲਾਹਾ ਲੈ ਸਕਦੇ ਨੇ? ਤੁਹਾਨੂੰ ਰੋਜ਼ਾਨਾ ਟ੍ਰੇਨਿੰਗ ਦੌਰਾਨ ਪੰਜ ਸੌ ਰੁਪਏ ਜਿਹੜੇ ਨੇ ਦਿੱਤੇ ਜਾਣਗੇ ਤੇ ਟੂਲ ਕਿੱਟ ਦੇ ਲਈ ਤੁਹਾਨੂੰ ਪੰਦਰਾਂ ਹਜ਼ਾਰ ਰੁਪਏ ਅਲੱਗ ਤੋਂ ਦਿੱਤੇ ਜਾਣਗੇ, ਤੇ ਜੇ ਤੁਸੀਂ ਆਪਣਾ ਕੰਮ ਸ਼ੁਰੂ ਕਰਨਾ ਤਾਂ ਤਿੰਨ ਲੱਖ ਰੁਪਏ ਤੱਕ ਦਾ ਲੋਨ ਜਾਂ ਕਰਜ਼ਾ ਵੀ ਤੁਹਾਨੂੰ ਸਰਕਾਰ ਵੱਲੋਂ ਦਿੱਤਾ ਜਾਵੇਗਾ। ਸੋ ਕਿਹੜੇ ਕਿਹੜੇ ਉਹ ਲੋਕ ਨੇ ਜਿਹੜੇ ਇਹ ਸਕੀਮ ਦਾ ਲਾਹਾ ਲੈ ਸਕਦੇ ਨੇ? ਅਠਾਰਾਂ ਤਰ੍ਹਾਂ ਦੇ ਵਪਾਰੀਆਂ ਦੀ ਜਿਹੜੀ ਆ ਗੱਲ ਕੀਤੀ ਗਈ ਆ, ਤਾਂ ਉਹਨਾਂ ਦੇ ਵਿੱਚ ਕਾਰਪੈਂਟਰ ਯਾਨੀ ਕਿ ਤਰਖਾਣ ਆ ਜਾਂਦੇ ਨੇ, ਕਿਸ਼ਤੀ ਬਣਾਉਣ ਵਾਲੇ, ਲੁਹਾਰ, ਤਾਲਾ ਬਣਾਉਣ ਵਾਲੇ, ਸੁਨਿਆਰ, ਮਿੱਟੀ ਦੇ ਭਾਂਡੇ ਬਣਾਉਣ ਵਾਲਾ, ਘੁਮਿਆਰ, ਮੂਰਤੀਕਾਰ, ਰਾਜ ਮਿਸਤਰੀ, ਮੱਛੀਆਂ ਦਾ ਜਾਲ ਬਣਾਉਣ ਵਾਲੇ, ਟੂਲ ਕਿੱਟ ਨਿਰਮਾਤਾ, ਪੱਥਰ ਤੋੜਨ ਵਾਲੇ, ਮੋਚੀ, ਜੁੱਤੀਆਂ ਦਾ ਕਾਰੀਗਰ, ਟੋਕਰੇ, ਚਟਾਈ, ਝਾੜੂ ਬਣਾਉਣ ਵਾਲੇ, ਗੁੱਡੀਆਂ ਤੇ ਹੋਰ ਖਿਡੌਣੇ ਨਿਰਮਾਤਾ, ਨਾਈ, ਮਾਲਾ ਬਣਾਉਣ ਵਾਲੇ, ਧੋਬੀ, ਦਰਜੀ। ਇਹ ਜਿਹੜੇ ਲੋਕ ਨੇ ਇਹ ਸਕੀਮ ਦੇ ਵਿੱਚ ਲਾਭ ਜਿਹੜਾ ਲੈ ਸਕਦੇ ਨੇ, ਤੇ ਜਿਹੜਾ ਇਹ ਸਰਕਾਰ ਵੱਲੋਂ ਸਕੀਮ ਸ਼ੁਰੂ ਕੀਤੀ ਗਈ ਆ, ਉਹ ਇਹ ਲੋਕ ਨੇ ਜਿਹੜੇ ਲੈ ਸਕਦੇ ਨੇ, ਜੋ ਵੀ ਇਹ ਕੈਟਾਗਰੀ ਦੇ ਵਿੱਚ ਆਉਂਦੇ ਨੇ। ਤਕਰੀਬਨ ਬਹੁਤ ਸਾਰੇ ਲੋਕ, ਕਿਉਂਕਿ ਆਮ ਤੌਰ 'ਤੇ ਆਪਾਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਲੇਬਰ ਮਜ਼ਦੂਰੀ ਜ਼ਿਆਦਾ ਹੋਣ ਕਰਕੇ ਪੰਜਾਬ ਦੇ ਸੱਤਰ ਪਰਸੈਂਟ ਜਾਂ ਪੂਰੇ ਭਾਰਤ ਭਰ ਦੇ ਸੱਤਰ ਪਰਸੈਂਟ ਲੋਕ ਇਸ ਸਕੀਮ ਦਾ ਜਿਹੜਾ ਲਾਭ ਆ ਲੈ ਸਕਦੇ ਨੇ। ਸੋ ਅੱਗੇ ਤੁਹਾਨੂੰ ਦੱਸ ਦਿੰਦੇ ਹਾਂ ਜੀ ਕਿ ਅਰਜੀ ਪ੍ਰਕਿਰਿਆ ਕੀ ਹੈ ਇਹਦੀ, ਕਿਵੇਂ ਤੁਸੀਂ ਇਸ ਸਕੀਮ ਦਾ ਲਾਭ ਲੈ ਸਕਦੇ ਹੋ, ਕਿਵੇਂ ਤੁਸੀਂ ਫਾਰਮ ਅਪਲਾਈ ਕਰਨਾ, ਕਿਹੜੇ ਕਿਹੜੇ ਦਸਤਾਵੇਜ਼ ਦੀ ਜ਼ਰੂਰਤ ਪਵੇਗੀ। ਤੁਹਾਨੂੰ ਦੱਸ ਦਈਏ ਕਿ ਤੁਸੀਂ ਇਸ ਸਕੀਮ ਦੇ ਲਈ ਆਪਣੇ ਗੂਗਲ ਦੇ ਉੱਤੇ ਦੀ ਅਧਿਕਾਰਿਤ website P M Vishwakarma dot gov dot in ਦੇ ਉੱਤੇ ਜਿਹੜਾ ਜਾਣਾ। ਇਸ ਤੋਂ ਬਾਅਦ ਅਪਲਾਈ ਔਨਲਾਈਨ ਆਪਸ਼ਨ ਆਊਗੀ, ਉਹਦੇ ਉੱਤੇ ਤੁਸੀਂ ਕਲਿੱਕ ਕਰਨਾ ਤੇ ਰਜਿਸਟ੍ਰੇਸ਼ਨ 'ਤੇ ਤੁਸੀਂ ਨੇ ਕਲਿੱਕ ਕਰ ਲੈਣਾ। ਰਜਿਸਟ੍ਰੇਸ਼ਨ ਲਈ ਆਪਣਾ ਮੋਬਾਇਲ ਨੰਬਰ ਤੁਸੀਂ ਇੱਥੇ ਦਰਜ ਕਰਨਾ, ਜਿਸ ਤੋਂ ਬਾਅਦ ਮੋਬਾਇਲ ਨੰਬਰ 'ਤੇ ਤੁਹਾਡੇ ਇੱਕ ਓ ਟੀ ਪੀ ਆਵੇਗਾ, ਮੈਸੇਜ ਜਿਹੜਾ ਭੇਜਿਆ ਜਾਵੇਗਾ। ਸਕੀਮ ਨਾਲ ਸੰਬੰਧਿਤ ਜਿਹੜਾ ਅਰਜੀ ਫਾਰਮ ਆ ਤੁਸੀਂ ਭਰ ਲੈਣਾ। ਫਾਰਮ ਭਰਨ ਤੋਂ ਬਾਅਦ ਜਿੰਨੇ ਵੀ ਦਸਤਾਵੇਜ਼ ਹੋਣਗੇ ਉਹਨਾਂ ਨੂੰ ਤੁਸੀਂ ਸਕੈਨ ਕਰਕੇ ਉਹਨਾਂ ਨੂੰ ਅਪਲੋਡ ਕਰ ਲੈਣਾ। ਜੇ ਤੁਹਾਡੇ ਕੋਲ ਸਕੈਨਰ ਨਹੀਂ ਹੈਗਾ, ਤੁਸੀਂ ਆਪਣੇ ਨੇੜੇ ਦੇ ਸੀ ਐਸ ਸੀ ਦਫ਼ਤਰ ਵਿੱਚ ਜਾ ਕੇ ਜਾਂ ਔਨਲਾਈਨ ਕੇਂਦਰ ਵਿੱਚ ਜਾ ਕੇ ਤੁਸੀਂ ਜਿਹੜੇ ਨੇ ਆਪਣੇ ਦਸਤਾਵੇਜ਼ ਸਕੈਨ ਕਰਾ ਕੇ ਇੱਥੇ ਤੁਸੀਂ ਅਪਲੋਡ ਕਰ ਸਕਦੇ ਹੋ। ਦਸਤਾਵੇਜ਼ ਅਪਲੋਡ ਕਰਨ ਤੋਂ ਬਾਅਦ ਇੱਕ ਵਾਰ ਫਿਰ ਤੋਂ ਸਾਰੀਆਂ ਡਿਟੇਲ ਤੁਸੀਂ ਚੈੱਕ ਕਰਕੇ ਜਿਹੜੀਆਂ ਨੇ ਉਸ ਤੋਂ ਬਾਅਦ ਸਬਮਿਟ ਦੇ ਉੱਤੇ ਤੁਸੀਂ ਨੇ ਕਲਿੱਕ ਕਰ ਲੈਣਾ ਤੇ ਤੁਹਾਡੀ ਜਿਹੜੀ ਅਰਜੀ ਫਾਰਮ ਆ ਉਹ ਭਰਿਆ ਜਾਵੇਗਾ ਤੇ ਥੋੜ੍ਹੇ ਦਿਨਾਂ ਤੱਕ ਤੁਹਾਨੂੰ ਇਸ ਦੀ ਫੀਡਬੈਕ ਆ ਜਾਵੇਗੀ ਕਿ ਤੁਹਾਡਾ ਫਾਰਮ ਅਪਲਾਈ ਹੋ ਗਿਆ ਤੇ ਇਸ ਤੋਂ ਬਾਅਦ ਤੁਹਾਨੂੰ ਇਸ ਸਕੀਮ ਦਾ ਲਾਭ ਆ ਜਿਹੜਾ ਮਿਲ ਸਕਦਾ। ਸੋ ਇਸ ਤਰ੍ਹਾਂ ਤੁਹਾਨੂੰ ਹਰ ਰੋਜ਼ ਪੰਜ ਸੌ ਰੁਪਏ ਜਿਹੜੇ ਨੇ ਸਰਕਾਰ ਵੱਲੋਂ ਦਿੱਤੇ ਜਾਣਗੇ। ਸੋ ਸਕੀਮ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਤਾਂ ਆਪਣੇ ਹੋਰਨਾਂ ਦੋਸਤਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਅਪਡੇਟ ਦੇ ਨਾਲ, ਉਦੋਂ ਤੱਕ ਬਣੇ ਰਹੋ ਸਾਡੇ ਨਾਲ। ਧੰਨਵਾਦ।